ਹਾਂ, ਤੈਨੂੰ ਤਾਂ ਹੀ ਛੱਡਿਆ, ਫਲਾਨਾ ਢਿਕਾਨਾ, ਤੂੰ ਕੰਮ ਨਹੀਂ ਕੀਤੀ, ਬਸੀ ਨਹੀਂ, ਇਹ ਉਹ। ਦੇਖੋ, ਪਹਿਲੀ ਗੱਲ ਉਹਨਾਂ ਨੂੰ ਮੈਂ ਕਹਿ ਦੇਵਾਂ, ਤੁਹਾਡੀ ਸੋਚ ਸਿਰਫ ਇੱਥੇ ਤੱਕ ਆ, ਇੱਥੇ ਤੱਕ।
ਅੱਜ ਦੇ ਸਮੇਂ ਵਿੱਚ ਸ਼ਾਇਦ ਹੀ ਕੋਈ ਐਸਾ ਇਨਸਾਨ ਹੋਵੇਗਾ ਜੋ Brown Kudi ਨੂੰ ਨਾ ਜਾਣਦਾ ਹੋਵੇ। ਆਪਣੀ ਮਿਹਨਤ ਅਤੇ ਜਜ਼ਬੇ ਦੇ ਨਾਲ ਉਸਨੇ ਇਹ ਸਾਬਤ ਕਰ ਦਿੱਤਾ ਕਿ ਕੁੜੀਆਂ ਕਿਸੇ ਵੀ ਪੱਖੋਂ ਮੁੰਡਿਆਂ ਨਾਲੋਂ ਘੱਟ ਨਹੀਂ। ਅੱਜ Brown Kudi ਦੇ ਹੱਥਾਂ ਨਾਲ ਤਿਆਰ ਕੀਤੇ ਸੰਦ ਦੁਨੀਆ ਭਰ ਵਿੱਚ ਭੇਜੇ ਜਾਂਦੇ ਨੇ। ਜਿੱਥੇ ਲੱਖਾਂ ਲੋਕ ਇਸ ਕੁੜੀ ਨੂੰ ਪਸੰਦ ਕਰਦੇ ਹਨ, ਉੱਥੇ ਹੀ ਕੁਝ ਅਜਿਹੇ ਲੋਕ ਵੀ ਹਨ ਜੋ ਉਸ ਨੂੰ ਬੁਰਾ ਭਲਾ ਕਹਿੰਦੇ ਨੇ। ਇਸੇ ਤਰ੍ਹਾਂ ਦਾ ਇੱਕ ਕਮੈਂਟ ਅੱਜ ਕਿਸੇ ਵੱਲੋਂ Brown Kudi ਬਾਰੇ ਕੀਤਾ ਗਿਆ, ਜਿਸ ਤੋਂ ਬਾਅਦ ਸੁਣੋ Brown Kudi ਨੇ ਉਸ ਨੂੰ ਕਿਹੋ ਜਿਹਾ ਕਰਾਰਾ ਜਵਾਬ ਦਿੱਤਾ।
ਮੈਂ ਥੋੜੇ ਦਿਨ ਪਹਿਲਾਂ, ਇੱਕ ਦੋ ਤਿੰਨ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ, ਸਟੋਰੀ ਇਹ ਪਾਈ ਸੀਗੀ, ਜਿਹਦੇ ਵਿੱਚ ਮੈਂ ਕਿਹਾ ਸੀਗਾ ਕਿ 2 ਦਿਨ ਰਹਿ ਗਏ ਆ, ਮੇਰੀ ਮਾਤਾ ਨੇ ਆ ਜਾਣਾ, ਮੇਰੀ ਮਾਤਾ ਆਸਟ੍ਰੇਲੀਆ ਗਏ ਹੋਏ ਆ, ਤੇ ਬਈ ਛੁਟਕਾਰਾ ਮਿਲੂਗਾ ਮੈਨੂੰ ਕਿਚਨ ਦੇ ਕੰਮ ਤੋਂ, ਵੀ ਮੈਂ ਕਿਚਨ ਦਾ ਕੰਮ ਨਹੀਂ ਕਰ ਸਕਦੀ, ਮੈਂ ਕਿਚਨ ਦੇ ਕੰਮ ਦੇ ਲਈ ਨਹੀਂ ਬਣੀ। ਤਾਂ ਬਹੁਤ ਸਾਰੇ ਲੋਕਾਂ ਨੇ ਆਪਣੇ ਉਹਦੇ ਤੇ ਵਿਚਾਰ ਦਿੱਤੇ ਸੀ, ਵਿਚਾਰ ਕੀ, ਗਾਲਾਂ ਹੀ ਕੱਢੀਆਂ ਸੀਗੀਆਂ ਮੈਨੂੰ, ਤੇ ਬਈ ਹਾਂ, ਤੈਨੂੰ ਤਾਂ ਹੀ ਛੱਡਿਆ, ਫਲਾਨਾ ਢਿਕਾਨਾ, ਤੂੰ ਕੰਮ ਨਹੀਂ ਕੀਤੀ, ਬਸੀ ਨਹੀਂ, ਇਹ ਉਹ। ਦੇਖੋ, ਪਹਿਲੀ ਗੱਲ ਉਹਨਾਂ ਨੂੰ ਮੈਂ ਕਹਿ ਦੇਵਾਂ, ਤੁਹਾਡੀ ਸੋਚ ਸਿਰਫ ਇੱਥੇ ਤੱਕ ਆ, ਇੱਥੇ ਤੱਕ। ਤੁਸੀਂ ਇੱਕ ਲੇਡੀ ਨੂੰ, ਇੱਕ ਕੁੜੀ ਨੂੰ ਸਿਰਫ ਕਿਚਨ ਤੱਕ ਹੀ ਸੀਮਿਤ ਰੱਖਦੇ ਹੋ। ਤੁਸੀਂ ਕਹਿੰਦੇ ਹੋ ਬਸ ਰੋਟੀ ਪਕਾਈ ਜਾਓ, ਫਲਾਨਾ ਇਹ ਉਹ ਢਿਕਾਨਾ ਆਹ ਕਰੀ ਜਾਓ, ਬਸ ਇੱਕ ਉਹਨੂੰ ਕਿਚਨ ਤੱਕ ਹੀ ਤੁਸੀਂ ਮੰਨਿਆ ਹੋਇਆ ਵੀ ਜਿਹੜੀ ਜਨਾਨੀ ਆ ਉਹ ਕਿਚਨ ਦੇ ਕੰਮਾਂ ਲਈ ਬਣੀ ਹੋਈ, ਪਰ ਇਦਾਂ ਨਹੀਂ ਹੈਗਾ। ਆਪਾਂ 21ਵੀਂ ਸਦੀ ਦੇ ਵਿੱਚ ਆ, ਜਿੱਥੇ ਕਿ ਲੇਡੀਜ਼ ਨੂੰ, ਕੁੜੀਆਂ ਨੂੰ ਪੂਰਾ ਬਰੋਬਰ ਦਾ ਮੰਨਿਆ ਹੋਇਆ ਆ ਮਰਦਾਂ ਦੇ ਨਾਲ, ਮੋਢੇ ਨਾਲ ਮੋਢਾ ਲਾ ਕੇ ਉਹ ਕੰਮ ਕਰਦੀਆਂ। ਤੇ ਤੁਸੀਂ ਦੇਖ ਰਹੇ ਹੋ, ਮੇਰੇ ਵੱਲ ਵੀ ਤੁਸੀਂ ਦੇਖ ਸਕਦੇ, ਨਜ਼ਰ ਮਾਰ ਸਕਦੇ ਆ ਕਿ ਮੈਂ 3-4 ਸਾਲਾਂ ਦੇ ਵਿੱਚ ਆਪਣਾ ਕੰਮ ਗਰੋ ਕੀਤਾ ਆ। ਜੇ ਇਹੀ ਮੈਂ ਰਸੋਈ ਦਾ ਕੰਮ ਕਰਦੀ ਰਹਿੰਦੀ ਤਾਂ ਮੈਂ ਇਹ ਇੰਨਾ ਆਪਣਾ ਅਚੀਵਮੈਂਟ ਇੰਨੀਆਂ ਲਾਈਫ ਦੇ ਵਿੱਚ ਨਹੀਂ ਕਰ ਸਕਦੀ ਸੀ, ਹਨਾ। ਤੇ ਉਹਦੇ ਵਿੱਚੋਂ ਹੀ ਜੇ ਆਹੀ ਚੀਜ਼ ਤੇਰੀ ਆਉਣ ਵਾਲੀ ਨੂੰਹ ਸੋਚੀ ਫਿਰਦੀ ਹੋਵੇ, ਜੇ ਮੇਰੀ ਨੂੰਹ ਕਵੇ ਕਿ ਮੈਂ ਜੌਬ ਕਰਦੀ ਹਾਂ, ਮੈਂ ਘਰ ਨਹੀਂ ਕੰਮ ਕਰ ਸਕਦੀ, ਮੈਂ ਉਹਦੇ ਲਈ ਇੱਕ ਸਰਵੈਂਟ ਰੱਖੂੰਗੀ ਘਰ ਦਾ ਕੰਮ ਕਰਨ ਲਈ, ਮੈਂ ਇੱਕ ਨੌਕਰ ਰੱਖੂੰਗੀ, ਜੌਬ ਦਊਂਗੀ ਉਹਨੂੰ ਵੀ ਤੂੰ ਨੌਕਰ ਨੂੰ ਜੌਬ ਦਊਂਗੀ ਵੀ ਕੰਮ ਕਰ, ਤੂੰ ਸਾਡਾ ਘਰ ਸਾਂਭ, ਰੋਟੀ ਪਾਣੀ ਬਣਾ। ਸਾਡੀ ਫੈਮਿਲੀ ਦੇ ਵਿੱਚ ਇਦਾਂ ਕਿ ਅਸੀਂ ਜਨਾਨੀਆਂ ਨੂੰ ਸਿਰਫ ਰੋਟੀ ਤੱਕ ਸੀਮਿਤ ਨਹੀਂ ਰੱਖਿਆ ਹੋਇਆ ਤੇ ਨਾ ਹੀ ਰੱਖਾਂਗੇ।
ਮੇਰੀ ਹੋਣ ਵਾਲੀ ਨੂੰਹ ਜੇ ਕਹੂਗੀ ਵੀ ਮੈਂ ਕੰਮ ਨਹੀਂ ਕਰ ਸਕਦੀ ਤਾਂ ਓਕੇ, ਠੀਕ ਆ, ਅਸੀਂ ਫੋਰਸ ਥੋੜ੍ਹਾ ਕਰਾਂਗੇ ਤੂੰ ਕੰਮ ਨਹੀਂ ਕਰ। ਮੈਂ ਨਹੀਂ ਕੰਮ ਕਰਦੀ ਤਾਂ ਜੇ ਉਹ ਕਹੂਗੀ ਵੀ ਮੈਂ ਨਹੀਂ ਕੰਮ ਕਰਨਾ ਹੈਗਾ ਤਾਂ ਮੈਂ ਉਹਦੇ ਹੱਕ 'ਚ ਹੀ ਕਵਾਂਗੇ, ਹੈ ਨਾ? ਸੋ ਇਹ ਥੋੜ੍ਹਾ ਜਿਹਾ ਆਪਣੇ ਆਪ ਨੂੰ ਹਿਸਾਬ 'ਚ ਰੱਖਿਆ ਕਰੋ।
ਦੋਸਤੋ, Brown Kudi ਦੀ ਗੱਲ ਤੁਹਾਨੂੰ ਕਿੰਨੀ ਸਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ। ਸਾਡਾ ਵੀ ਇੱਥੇ ਇਹੋ ਮੰਨਣਾ ਹੈ ਕਿ ਲੋਕਾਂ ਨੂੰ ਆਪਣੀ ਸੋਚ ਬਦਲਣ ਦੀ ਲੋੜ ਹੈ। ਅੱਜ ਵੀ ਕਈ ਲੋਕ ਇਹ ਸੋਚਦੇ ਹਨ ਕਿ ਧੀਆਂ ਸਿਰਫ ਘਰ ਤੱਕ ਹੀ ਸੀਮਤ ਹਨ, ਪਰ Brown Kudi ਨੇ ਆਪਣੇ ਕੰਮ ਅਤੇ ਹੌਸਲੇ ਨਾਲ ਸਾਬਤ ਕਰ ਦਿੱਤਾ ਹੈ ਕਿ ਕੁੜੀਆਂ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ। ਹੁਣ ਤੁਸੀਂ Brown Kudi ਬਾਰੇ ਕੀ ਸੋਚਦੇ ਹੋ, ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਸਾਂਝੀ ਕਰੋ। ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।